ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਜੋ ਇਹ ਘਟਨਾ ਹੈ, ਇਹ ਹੈ ਲੁਧਿਆਣੇ ਦੇ ਰਹਿਣ ਵਾਲੇ ਪਰਮਜੀਤ ਸਿੰਘ ਦੇ ਨਾਲ ਘਟੀ ਕਿ ਉਹ ਚਾਰ ਸਾਲ ਪਹਿਲਾਂ ਜਦੋਂ ਕਰੋਨਾ ਦੀ ਬਿਮਾਰੀ ਆਈ ਸੀ ਤੇ ਉਸ ਵਕਤ ਉਸ ਦੀ ਮੌਤ ਹੋ ਚੁੱਕੀ ਸੀ ਤੇ ਪਰਿਵਾਰ ਵਾਲਿਆਂ ਨੂੰ ਲਾਸ਼ ਵੀ ਮਿਲੀ ਸੀ ਤੇ ਪਰਿਵਾਰ ਵਾਲਿਆਂ ਨੇ ਆਪਣੇ ਹੱਥੀਂ ਉਸ ਦਾ ਅੰਤਿਮ ਸੰਸਕਾਰ ਕੀਤਾ ਸੀ। ਪਰ ਅੱਜ ਉਹੀ ਪਰਮਜੀਤ ਜੋ ਕਿ ਗੱਡੀਆਂ ਦੇ ਕਾਫਲੇ ਦੇ ਨਾਲ ਆਪਣੇ ਮਾਤਾ-ਪਿਤਾ ਦੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਅਤੇ ਸਾਹਮਣੇ ਉਹ ਬਹੁਤ ਵੱਡੀ ਪੋਸਟ ਦੇ ਉੱਪਰ ਇਸ ਵਕਤ ਪਹੁੰਚ ਚੁੱਕਿਆ ਸੀ, ਉਹ ਕਲੈਕਟਰ ਬਣ ਚੁੱਕਿਆ ਸੀ। ਜੀ ਹਾਂ, ਇਸ ਪੂਰੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ ਕਿ ਆਖਰਕਾਰ ਉਸ ਦੇ ਨਾਲ ਐਸਾ ਕਿਹੜਾ ਭਾਣਾ ਵਾਪਰਿਆ ਕਿ ਉਹ ਤਾਂ ਕਰੋਨਾ ਕਾਲ ਦੇ ਵਿੱਚ ਮਾਰਿਆ ਜਾ ਚੁੱਕਿਆ ਸੀ, ਪਰ ਫਿਰ ਵੀ ਇਸ ਵਕਤ ਆਪਣੇ ਮਾਤਾ-ਪਿਤਾ ਦੇ ਸਾਹਮਣੇ ਕਲੈਕਟਰ ਬਣ ਕੇ ਕਿਵੇਂ ਖੜ੍ਹਾ ਹੋ ਗਿਆ। ਤੇ ਮਾਤਾ-ਪਿਤਾ ਵੀ ਇਹ ਸਭ ਕੁਝ ਦੇਖ ਕੇ ਹੈਰਾਨ ਸੀ ਕਿ ਆਖਰਕਾਰ ਇਹ ਜਿੰਦਾ ਕਿਵੇਂ ਹੋ ਸਕਦਾ ਹੈ, ਅਸੀਂ ਤਾਂ ਆਪਣੇ ਹੱਥੀਂ ਇਸ ਦਾ ਅੰਤਿਮ ਸੰਸਕਾਰ ਕੀਤਾ ਸੀ। ਜੀ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਕਰੋਨਾ ਕਾਲ ਦੇ ਦੌਰਾਨ ਹਰ ਕੋਈ ਆਪਣੇ ਘਰਾਂ ਦੇ ਵਿੱਚ ਬੰਦ ਸੀ, ਸੰਸਾਰ ਦੇ ਵਿੱਚ ਡਰ ਦਾ ਮਾਹੌਲ ਸੀ। ਪਿੰਡ ਬੜੇਵਾਲੀ ਦੇ ਪਰਮਜੀਤ ਸਿੰਘ ਦੇ ਪਰਿਵਾਰ ਨੂੰ ਵੀ ਇਹ ਦਹਿਸ਼ਤ ਨੇ ਘੇਰ ਲਿਆ ਜਦੋਂ ਪਰਮਜੀਤ ਦੇ ਵੱਡੇ ਮੁੰਡੇ ਹਰਮਨਦੀਪ ਸਿੰਘ, ਜੋ ਕਿ ਦਿੱਲੀ ਵਿੱਚ ਇੱਕ ਨੌਕਰੀ ਕਰ ਰਿਹਾ ਸੀ, ਜੋ ਕਿ ਕਰੋਨਾ ਦੀ ਬਿਮਾਰੀ ਦੇ ਨਾਲ ਜੂਝਣ ਲੱਗ ਗਿਆ ਤੇ ਕਰੋਨਾ ਦੌਰਾਨ ਉਹ ਗਾਇਬ ਹੋ ਗਿਆ। ਪਰਮਜੀਤ ਸਿੰਘ ਅਤੇ ਉਸ ਦੀ ਪਤਨੀ ਸੁਖਵਿੰਦਰ ਕੌਰ ਨੇ ਹਰਮਨਦੀਪ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਦੀ ਕੋਈ ਖਬਰ ਨਹੀਂ ਮਿਲੀ। ਕੁਝ ਮਹੀਨਿਆਂ ਬਾਅਦ ਇੱਕ ਹਸਪਤਾਲ ਨੇ ਕਹਿ ਦਿੱਤਾ ਕਿ ਹਰਮਨਦੀਪ ਦੀ ਤਾਂ ਮੌਤ ਹੋ ਚੁੱਕੀ ਹੈ। ਪਰਿਵਾਰ ਨੇ ਦੁਖੀ ਮਨ ਨਾਲ ਉਸ ਦੀ ਅਸਥੀਆਂ ਪਵਿੱਤਰ ਨਦੀ ਦੇ ਵਿੱਚ ਵਿਸਰਜਨ ਕਰ ਦਿੱਤੀਆਂ। ਕਰੋਨਾ ਕਾਲ ਦੇ ਚਾਰ ਸਾਲ ਬਾਅਦ ਪਰਮਜੀਤ ਦੇ ਘਰ ਦੀ ਗੱਲ ਇੱਕ ਅਜਿਹੀ ਬਣੀ ਕਿ ਪਿੰਡ ਦੇ ਲੋਕ ਹੈਰਾਨ ਰਹਿ ਗਏ। ਇੱਕ ਦਿਨ ਪਰਮਜੀਤ ਦੇ ਘਰ ਦੇ ਬਾਹਰ ਇੱਕ ਸਰਕਾਰੀ ਗੱਡੀ ਨੇ ਆ ਕੇ ਹੌਰਨ ਵਜਾਇਆ ਤੇ ਗੱਡੀ ਦੇ ਵਿੱਚੋਂ ਇੱਕ ਨੌਜਵਾਨ ਅਧਿਕਾਰੀ ਜੋ ਕਿ ਕਲੈਕਟਰ ਬਣਿਆ ਹੋਇਆ ਸੀ, ਉਹ ਬਾਹਰ ਨਿਕਲਿਆ। ਇਹ ਨੌਜਵਾਨ ਕੋਈ ਹੋਰ ਨਹੀਂ ਸੀ, ਸਗੋਂ ਹਰਮਨਦੀਪ ਸੀ। ਹਰਮਨਦੀਪ ਦੀ ਕਹਾਣੀ। ਹਰਮਨਦੀਪ ਨੇ ਆਪਣੇ ਮਾਤਾ-ਪਿਤਾ ਨੂੰ ਗਲੇ ਲਗਾਇਆ। ਸੁਖਵਿੰਦਰ ਕੌਰ ਦੇ ਅੱਖਾਂ 'ਚੋਂ ਹੰਝੂਆਂ ਦੀ ਧਾਰ ਵਗ ਰਹੀ ਸੀ। ਪਰਮਜੀਤ ਸਿੰਘ ਦੇ ਸ਼ਬਦ ਬੰਦ ਹੋ ਗਏ ਸਨ। ਸਭ ਹੈਰਾਨ ਰਹਿ ਗਏ ਕਿ ਇਹ ਕਿਵੇਂ ਸੰਭਵ ਹੋ ਸਕਦਾ ਹੈ।
ਹਰਮਨਦੀਪ ਨੇ ਆਪਣੇ ਜੀਵਨ ਦੀ ਅਨੋਖੀ ਕਹਾਣੀ ਸੁਣਾਈ। ਕਰੋਨਾ ਦੌਰਾਨ ਉਹ ਦਿੱਲੀ ਵਿੱਚ ਬਿਮਾਰ ਹੋ ਗਿਆ ਸੀ ਅਤੇ ਆਪਣੀ ਯਾਦਾਸ਼ਤ ਗਵਾ ਬੈਠਾ ਸੀ। ਇੱਕ ਸਮਾਜ ਸੇਵੀ ਸੰਸਥਾ ਨੇ ਉਸ ਦੀ ਦੇਖਭਾਲ ਕੀਤੀ। ਕਈ ਮਹੀਨਿਆਂ ਬਾਅਦ ਜਦ ਯਾਦਾਸ਼ਤ ਵਾਪਸ ਆਈ ਤਾਂ ਉਸਨੇ ਸੋਚਿਆ ਕਿ ਪਹਿਲਾਂ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਜ਼ਰੂਰੀ ਹੈ। ਉਸਨੇ ਆਪਣੇ ਪੁਰਾਣਾ ਜੋ ਕਿ ਸਮਾਂ ਤਾਂ ਨਹੀਂ ਦੇਖਿਆ ਅਤੇ ਨਵੇਂ ਸਮੇਂ ਦੇ ਨਾਲ ਯੂ ਪੀ ਐਸ ਸੀ ਦੀ ਤਿਆਰੀ ਸ਼ੁਰੂ ਕਰ ਦਿੱਤੀ ਅਤੇ ਸਖਤ ਮਿਹਨਤ ਅਤੇ ਦ੍ਰਿੜ ਨਿਸ਼ਚੇ ਨਾਲ ਉਹ ਕਲੈਕਟਰ ਬਣ ਗਿਆ। ਹਰਮਨਦੀਪ ਦੇ ਘਰ ਵਾਪਸ ਆਉਣ ਨਾਲ ਪਰਮਜੀਤ ਦੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ। ਪਿੰਡ ਦੇ ਲੋਕ ਵੀ ਇਹ ਸੁਣ ਕੇ ਉਸ ਦੇ ਘਰ ਆਉਣ ਲੱਗੇ ਤੇ ਪਿੰਡ ਦੇ ਸਰਪੰਚ ਨੇ ਹਰਮਨਦੀਪ ਦੇ ਸਤਿਕਾਰ ਲਈ ਇੱਕ ਵੱਡਾ ਸਮਾਰੋਹ ਰੱਖਿਆ। ਹਰਮਨਦੀਪ ਨੇ ਪਿੰਡ ਦੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਕਿ ਕਿਸੇ ਵੀ ਮੁਸ਼ਕਲ ਵਿੱਚ ਹਾਰ ਜੋ ਹੈ ਨਹੀਂ ਮੰਨਣੀ ਚਾਹੀਦੀ। ਤੇ ਦੋਸਤੋ, ਇਹ ਕਹਾਣੀ ਸਾਨੂੰ ਇਹ ਸਬਕ ਦਿੰਦੀ ਹੈ ਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ। ਮੌਕੇ ਤੇ ਸਹੀ ਫੈਸਲੇ ਅਤੇ ਦ੍ਰਿੜ ਇਰਾਦੇ ਨਾਲ ਇਨਸਾਨ ਕੋਈ ਵੀ ਮੰਜ਼ਿਲ ਜੋ ਹੈ ਉਹ ਹਾਸਲ ਕਰ ਸਕਦਾ ਹੈ। ਸੋ ਦੋਸਤੋ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।